ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲਓ ਜੀ, ਅੱਜ ਆਪਣਾ ਜਸ਼ਨ ਜਾਂਦਾ ਫਸਟ ਦਿਨ ਸਕੂਲ। ਸਤਿ ਸ਼੍ਰੀ ਅਕਾਲ ਪਲਵਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਸ ਮੈਂ ਬਣਾਉਣੀ ਆ ਇਹਦਾ ਖਾਣਾ ਜੀ। ਤੇ ਮੰਮੀ ਗਏ ਆ ਖਾਲ ਤੇ ਕੱਪੜੇ ਝੱਲਣ, ਪਾਣੀ ਚੱਲੀ ਜਾਂਦਾ ਕੋਲੇ। ਮੰਮੀ ਕਹਿੰਦੀ ਖਾਲ ਤੇ ਝੱਲ ਲੈਣਾ, ਛੇਤੀ ਕੰਮ ਨਿਬੜ ਜੂਗਾ। ਤੇ ਲਓ ਜੀ, ਬਸ ਮੈਂ ਇਹਦਾ ਖਾਣਾ ਕਰਦਾ ਰੈਡੀ। ਤੇ ਫਿਰ ਇਹ ਸਾਢੇ ਸੱਤ ਹੋ ਗਏ, ਪੌਣੇ ਅੱਠ ਜਾਊਗਾ। ਪਤਾ ਨਹੀਂ ਵੈਨ ਆਊਗੀ ਕਿ ਨਹੀਂ ਜਸ਼ਨ ਨਾ,
ਪਤਾ ਨਹੀਂ।
ਜਾਏ ਤੋਂ ਪਤਾ ਲੱਗੂਗਾ ਤਾਂ ਵੀ ਆਊਗੀ ਕਿ।
ਸਾਢੇ ਸੱਤ ਤੇ ਸਾਰੀ ਰੂਟ ਹੈ, ਸਾਢੇ ਸੱਤ, ਸਾਢੇ ਛੇ।
ਸਾਢੇ ਛੇ ਇੰਨੀ ਸੁਨੇਹਾ। ਹੂੰ, ਉਧਰ ਜਾਂਦੀ ਆ ਨਾ ਦੂਜੇ ਪਿੰਡਾਂ 'ਚ ਸੁਨੇਹਾ ਜਾਂਦੀ ਹੋਊਗੀ। ਚਲੋ ਜੀ, ਬਸ ਬਣਾ ਦਈਏ ਆਪਾਂ ਇਹਦਾ ਖਾਣਾ ਤੇ ਮਿਲਦੇ ਆ ਤੁਹਾਨੂੰ ਫੇਰ। ਲੋ ਜੀ, ਜਸ਼ਨ ਦਾ ਲਾਗੇ ਖਾਣਾ ਬਣਾਉਣ। ਜਸ਼ਨ ਕਹਿੰਦਾ ਕਿ ਪਰੌਠੇ ਬਣਾ ਦਿਓ ਤੇ ਆਪਾਂ ਬਣਾਉਣ ਲੱਗੇ ਪਰੌਠੇ। ਇਹਦੇ ਵਿੱਚ ਪਰੌਠਿਆਂ ਦੇ ਵਿੱਚ ਨੂਣ ਮਿਰਚ ਨਹੀਂ ਪਾਇਆ, ਬਸ ਇਕੱਲਾ ਦੇਸੀ ਘਿਓ ਪਾ ਕੇ ਬਣਾਏ ਆ, ਕਿਉਂਕਿ ਨੂਣ ਮਿਰਚ ਵਾਲੇ ਜਸ਼ਨ ਕਹਿੰਦੇ ਜਸ਼ਨ ਦੇ ਲੋਟ ਨਹੀਂ ਆਉਂਦੇ ਜੀ। ਇਹ ਨਾ ਫਿਰ ਉਹ ਹੋ ਜਾਂਦਾ ਗਾ, ਕਾਲਜਾ ਜਿਹਾ ਮੱਚਣ ਲੱਗ ਜਾਂਦਾ, ਤਾਂ ਕਰਕੇ ਫਿਰ ਇਕੱਲਾ ਦੇਸੀ ਘਿਓ ਪਾਇਆ ਆਪਾਂ। ਚਟਨੀਆਂ ਲੈ ਕੇ ਜਾਏਗਾ ਕਿ ਸਬਜ਼ੀ ਨਾ?
ਸਬਜ਼ੀ, ਚਟਨੀ।
ਹੁਣ ਕਾਹਦੇ ਨਾਲ ਖਾਏਗਾ ਪੁੱਤ? ਲਓ ਜੀ, ਖਾਣਾ ਹੋ ਗਿਆ ਇਹਦਾ ਰੈਡੀ ਤੇ ਸਬਜ਼ੀ ਪਾਤੀ ਆਪਾਂ ਸਕੂਲ 'ਚ। ਉਹ ਲੈ ਕੇ ਜਾਣੀ ਆ ਓਏ
ਕੌਣ
ਖੱਖੜੀਆਂ?
ਕੌਣ? ਮੈਂ?
ਹਾਂ, ਹੋਰ
ਤੂੰ ਐਂ ਕਿਹਾ ਉਹ ਲੈ ਕੇ ਜਾਣੀ ਆ।
ਉਹ ਲੈ ਕੇ ਜਾਣੀ ਆ ਮੈਂ ਖੱਖੜੀਆਂ ਸਕੂਲ 'ਚ।
ਹੂੰ।
ਹੁਣ ਰੋਟੀ ਖਾ ਲਾ ਦਵਾ ਦਾ। ਤੇ ਬੈਣ ਦਾ ਪਤਾ ਨਹੀਂ ਆਊਗਾ ਕਿ ਨਹੀਂ, ਤੇਰਾ ਡੈਡੀ ਛੱਡਿਆਊਗਾ ਮੋਟਰਸਾਈਕਲ ਤੇ ਹਨਾ। ਚਟਨੀ ਲਾ ਦਾਂ ਪਰੌਠੇ ਤੇ?
ਲਾ ਦੇ।
ਲਓ ਜੀ, ਜਸ਼ਨ ਆਪਾਂ ਕਰਤਾ ਰੈਡੀ। ਸਾਰੇ ਕੰਮਾਂ ਨੂੰ ਜ਼ਰੂਰੀ ਕੰਮ ਹੁੰਦਾ ਹੁਣ ਅੱਜ ਤੋਂ ਬਾਅਦ ਜਸ਼ਨ ਨੂੰ ਸਕੂਲ ਭੇਜਣਾ। ਕਿਉਂ ਵੀ ਜਸ਼ਨ?
ਹਾਂ।
ਕੰਮ ਤਾਂ ਹੁੰਦਾ ਹੀ ਰਹਿੰਦਾ, ਕੰਮ ਤਾਂ ਬੰਦਾ ਲੇਟ ਹੋ ਜਾਊਗਾ, ਪਰ ਇਹਨਾਂ ਦਾ ਸਕੂਲ ਦਾ ਟਾਈਮ ਹੁੰਦਾ ਜਿਹੜਾ ਉਹ ਆਪਾਂ ਟਿਕਾਉਣਾ ਹੋਵੇ। ਟਾਈਮ ਤੋਂ ਪਹਿਲਾਂ ਤਿਆਰ ਕਰਨੇ ਜਵਾਕ, ਇਹ ਜ਼ਰੂਰੀ ਹੁੰਦਾ। ਆਪਾਂ ਕੰਮ ਤਾਂ ਆਪਾਂ ਰੋਜ਼ ਹੀ ਕਰਦੇ ਆ।
ਤੇ ਮੈਂ ਲੱਗ ਗਈ ਜੀ ਪੋਚੇ ਲਾਉਣ, ਤੇ ਮੰਮੀ ਕੱਪੜੇ ਵੀ ਝੱਲ ਲੈ ਲਾ ਕੇ ਲਾ ਕੇ ਸੁੱਕਣੇ ਆਪਾਂ। ਤੇ ਹੁਣ ਮੰਮੀ ਪਾਣੀ ਲਾਉਣ ਲੱਗ ਗਏ ਪਸ਼ੂਆਂ ਨੂੰ। ਤੇ ਭੈਣਾਂ ਦੇ ਕਈ ਦੇ ਕਮੈਂਟ ਆਏ, ਕਹਿੰਦੇ ਤੁਹਾਡਾ ਬਾਹਰ ਕਹਿੰਦੇ ਵੀ ਖੇਤ ਕੰਨੀ ਆ, ਇੱਕ ਬਾਹਰ ਘਰੇ ਆ, ਇੱਕ ਇੱਕ ਬੈਠਕ ਦਾ ਬਾਹਰ ਕਹਿੰਦੇ ਇੱਕ ਬਾਹਰ ਆ ਖੇਤ ਕੰਨੀ। ਤੇ ਕਹਿੰਦੇ ਸੱਪ ਸੁੱਪ ਨਹੀਂ ਆਉਂਦੇ। ਭੈਣੇ ਅੱਜ ਤੱਕ ਤਾਂ ਕੋਈ ਆਇਆ ਨਹੀਂ ਸੱਪ, ਤੇ ਅੱਗੇ ਵਾਹਿਗੁਰੂ ਦੀ ਮਿਹਰ ਰਹੂਗੀ, ਅੱਗੇ ਵੀ ਨਾ ਆਵੇ ਕੋਈ ਸੱਪ। ਤੇ ਕੋਈ ਸਾਨੂੰ ਆਹ ਰੁੱਤ ਜੀ ਚ ਡਰ ਤਾਂ ਲੱਗਦਾ ਗਾ ਵੀ ਆਹ ਰੁੱਤ ਹੁਣ ਹਨਾ ਉਹ ਦੂਜੀ ਗਰਮੈਸ਼ ਜੀ ਨਿਕਲਦੀ ਹੈ ਧਰਤੀ ਚੋਂ, ਤੇ ਇਹ ਕੀਟ ਪਤੰਗੇ ਨਿਕਲਦੇ ਰਹਿੰਦੇ ਆ ਜਿਵੇਂ ਸੱਪ ਵਗੈਰਾ ਹਨਾ। ਪਰ ਹਜੇ ਤੱਕ ਤਾਂ ਕੋਈ ਇਹੋ ਜਿਹਾ ਚਾਂਸ ਬਣਿਆ ਨਹੀਂ ਤੇ ਨਾ ਹੀ ਬਣੇ। ਤੇ ਉਧਰ ਬਾਹਰ ਜੀ ਐਂ ਰੱਖ ਲਿਆ ਬਸ, ਕਿਉਂਕਿ ਵਧੀਆ ਹਵਾ ਆਉਂਦੀ ਹੈ, ਕ੍ਰੋਸ ਇੱਕ ਐਂ ਹੋ ਜਾਂਦਾ ਵੀ ਖੇਤ ਕੰਨੀ ਬਾਹਰ ਜਾ ਹੋਵੇ ਫਿਰ ਵੀ ਨਿਗਾਹ ਰਹਿੰਦੀ ਹੈ ਨਾ, ਬੰਦਾ ਬੈਠ ਕੇ ਬੈਠਾ ਬੈਠਾ ਨਿਗਾਹ ਮਾਰ ਲੈਂਦਾ ਬਾਹਰ ਖੋਲ ਕੇ। ਤੇ ਡਰ ਤਾਂ ਨਹੀਂ ਲੱਗਦਾ ਜੀ, ਤੁਸੀਂ ਕਹਿੰਦੇ ਡਰ ਲੱਗਦਾ, ਡਰ ਤਾਂ ਹਜੇ ਇਹੋ ਜਿਹਾ ਕੋਈ ਚਾਂਸ ਸੱਪ ਵਾਲਾ ਤਾਂ ਕੋਈ ਚਾਂਸ ਨਹੀਂ ਬਣਿਆ ਹਜੇ ਤੱਕ।
ਹੋਰ ਖੜਿਆ ਖੜੇ ਹੋ ਜਾ। ਲੈ, ਸਾਰੇ ਪਸ਼ੂ ਪੀ ਲੈਂਦੇ ਆ, ਪੀਣ ਚ ਏਡੀ ਗਿੱਲੀ ਆ ਨਾ ਪਾਣੀ। ਲੈ,
ਮੀਂਹ ਆਊ ਅੱਜ।
ਮੌਸਮ ਤਾਂ ਹੋਇਆ ਪਿਆ ਖਰਾਬ ਖਰਾਬ ਹੈ। ਹੁਣ ਤੂੰ ਕਾਹਤੇ ਜਾਏਂਗਾ?
ਡੈਡੀ ਛੱਡ ਕੇ ਆਊ।
ਮੈਂ ਬੈਣ ਨਹੀਂ ਆਉਂਦੀ, ਕੀ ਗੱਲ? ਹੂੰ।
ਟਾਈਮ ਤਾਂ ਸੀਗਾ ਸਾਢੇ ਸੱਤ ਸਕੂਲ ਪਹੁੰਚਣਾ ਤੇ ਟਾਈਮ ਹੁਣ ਕਿੰਨਾ ਹੋ ਗਿਆ?
ਹਾਂ, ਸਾਢੇ ਸੱਤ ਕਿਹੜਾ ਆ ਜਾਊਗਾ ਉੱਥੇ?
ਕਿਉਂ ਨਹੀਂ ਆਉਂਦਾ?
ਐ ਮਾਰੀ ਸਾਢੇ ਸੱਤ, ਸਾਢੇ ਸਾਢੇ ਸੱਤ ਤੂੰ ਉੱਠੇ ਨਹੀਂ ਹੋਣਾ, ਉੱਥੇ ਕਿੱਥੇ ਪਹੁੰਚ ਜਾਏਗਾ?
ਜੇ ਉੱਠਿਆ ਹੋਇਆ।
ਉੱਠ ਖੜਾ ਹੈਂ। ਤਿਆਰ ਹੋਣ ਤੇ ਤੂੰ ਐ ਟਾਈਮ ਲਾਦਾ ਜਿਵੇਂ ਪੰਜ ਛੇ ਬੱਚੇ ਬੇ ਤਿਆਰ ਹੋਏ ਹੁੰਦੇ।
ਲਓ ਜੀ, ਕੰਮ ਧੰਦਾ ਕਰ ਲਿਆ ਆਪਾਂ ਸਾਰਾ, ਤੇ ਮੈਂ ਤਾਂ ਰੱਖੀ ਚਾਹ। ਹੋ ਗਿਆ ਆਪਣਾ ਚਾਹ ਦਾ ਟਾਈਮ, ਦਸ ਵੱਜ ਗਏ ਤੇ ਚਾਹ 'ਚ ਟਾਈਮ ਸੀਗਾ ਅੱਜ ਸਾਢੇ ਕੁ ਨੌ। ਫਿਰ ਮੈਂ ਕਿਹਾ ਮੈਂ ਨਹਾ ਹੀ ਲਵਾਂ, ਮੈਂ ਨਹਾ ਕੇ ਆ ਗਈ, ਨਹਾ ਕੇ ਧਰੀ ਆ ਚਾਹ ਅੱਜ। ਤੇ ਫੁੰਸੀ ਹੋ ਗਈ ਮੇਰੇ ਇੱਥੇ, ਬਹੁਤ ਜ਼ਿਆਦਾ ਦੁਖੀ ਜਾਂਦੀ।
ਤੇ ਲਓ ਜੀ, ਬਸ ਆਪਣਾ A to Z ਸਾਰਾ ਕੰਮ ਨਿਬੜ ਗਿਆ। ਤੇ ਰੱਬ ਦਾ ਮੌਸਮ ਦੇਖੋ ਖਰਾਬ, ਤੇ ਪਾ ਦੇ ਰੱਬਾ ਮੀਂਹ। ਹਵਾ ਤਾਂ ਜੀ ਬਹੁਤ ਠੰਡੀ ਚੱਲੀ ਤੇ ਕੱਲ੍ਹ ਤਾਂ ਬਾਹਲੀ ਗਰਮੀ ਸੀ, ਬਾਹਲੀ ਗਰਮੀ ਸੀ, ਪਰ ਰਾਤ ਨੂੰ ਹਵਾ ਚੱਲਣ ਲੱਗ ਗਈ ਸੀ, ਆ ਸਹੀ ਹੋ ਗਿਆ ਸੀ ਥੋੜ੍ਹਾ ਜਿਹਾ ਮੌਸਮ ਰਾਤ ਵਧੀਆ, ਤੇ ਜੱਕ ਜੀ ਆ ਗਈ। ਨਹੀਂ ਪਰਸੋਂ ਵਾਲੀ ਰਾਤ ਤਾਂ ਨੀਂਦ ਨਹੀਂ ਆਈ, ਗਰਮੀ ਬਹੁਤ ਜ਼ਿਆਦਾ ਸੀ। ਕੱਲ੍ਹ ਬਹੁਤ ਵਧੀਆ ਸੀਗਾ, ਠੀਕ ਸੀ ਮੌਸਮ, ਹਵਾ ਚੱਲ ਪਈ ਸੀ। ਤੇ ਅੱਜ ਵੀ ਰੱਬ ਹਵਾ ਛੱਡੀ ਬੈਠਾ ਵਧੀਆ, ਤੇ ਪੂਰਾ ਪ੍ਰੋਗਰਾਮ ਹੈ ਮੀਂਹ ਵਾਲਾ, ਤੇ ਦੱਸੀ ਵੀ ਜਾਂਦੇ ਆ, ਅੱਜ ਨੈੱਟ ਦੇਖਿਆ ਸੀ, ਕਹਿੰਦੇ ਮੀਂਹ ਆਊਗਾ। ਤੇ ਚਲੋ ਜੀ ਆ ਗਿਆ ਤਾਂ ਠੀਕ ਆ। ਤੇ ਜਦੋਂ ਕੋਈ ਪ੍ਰੋਗਰਾਮ ਜਾਂ ਬਣਿਆ, ਮੈਂ ਕਿਹਾ ਉਹਦੀ ਛਟੀਆਂ ਧਰੂੰਗੀ, ਪਹਿਲਾਂ ਛਟੀਆਂ ਧਰ ਲੈਣੀ ਅੰਦਰ, ਜਦੋਂ ਉਦੋਂ ਮੀਂਹ ਟਲ ਜਾਂਦਾ ਹੈ। ਜਦੋਂ ਮੈਂ ਕਿਹਾ ਐਂ ਹੋ ਗਿਆ ਵੀ ਹੁਣ ਤਾਂ ਆਊਗਾ, ਉਹਦੀ ਛਟੀਆਂ ਲਿਆ ਕੇ ਧਰੂੰਗੀ ਅੰਦਰ। ਤੇ ਚਲੋ ਜੀ, ਬਸ ਹੁਣ ਆਪਾਂ A to Z ਕਰ ਲਿਆ ਕੰਮ ਸਾਰਾ, ਤੇ ਕੱਪੜੇ ਹਜੇ ਸੁੱਕੇ ਨੇ ਕਿਉਂਕਿ ਅੱਜ ਧੁੱਪ ਨਹੀਂ ਕੱਢੀ। ਤੇ ਚਾਹ ਪੁੰਨ ਲਾ ਮੈਂ, ਤੇ ਕੱਪੜੇ ਚੱਲ ਆਪੇ ਸੁੱਕੀ ਜਾਣਗੇ, ਆਪਾਂ ਕਰਦੇ ਆ ਰੈਸਟ ਤੇ ਫਿਰ ਲਾ ਲਾਂਗੇ, ਹਜੇ ਸੁੱਕੇ ਨਹੀਂ ਕਿਉਂਕਿ ਧੁੱਪ ਦਾ ਕਰਕੇ ਨਾ ਧੁੱਪ ਨਹੀਂ ਕੱਢੀ। ਹਵਾ ਤਾਂ ਚੱਲੀ ਜਾਂਦੀ ਪਰ ਧੁੱਪ ਹੈ ਨਹੀਂ। ਤੇ ਬਾਕੀ ਜੀ ਸਾਰੇ ਜਣੇ ਕਮੈਂਟ ਕਰਦੇ ਜਿਹੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਤਾਂ ਜੀ ਲਗਭਗ ਮੈਨੂੰ ਲੱਗਦਾ ਸਾਰੇ ਮੀਂਹ ਆ ਗਏ, ਕੋਈ ਐਸਾ ਏਰੀਆ ਹੈ ਨਹੀਂ ਜਿੱਥੇ ਮੀਂਹ ਨਾ ਆਇਆ ਹੋਵੇ। ਮਾੜਾ ਮੋਟਾ ਸ਼ਰਾਟੇ ਸਾਰੇ ਕਿਤੇ ਆ ਗਏ, ਤੇ ਭਾਰੀ ਮੀਂਹ ਦੱਸੀ ਜਾਂਦੇ ਅੱਠ ਤਰੀਕ ਤੱਕ ਕੀ ਆ ਸਕਦਾ, ਸਾਰੇ ਆਊਗਾ A to Z ਥਾਂ ਤੇ, ਕੋਈ ਨਹੀਂ ਬਚ ਰਹਿੰਦਾ ਏਰੀਆ ਮੀਂਹ ਕੰਨੋਂ। ਤੇ ਚਲੋ ਜੀ ਆਪਾਂ ਕਰ ਲਈਏ ਹੁਣ ਰੈਸਟ, ਤੇ ਮਿਲਦੇ ਆ ਤੁਹਾਨੂੰ ਫੇਰ। ਲਓ ਜੀ, ਨੀਰਾ ਦਿੱਤਾ ਪਾ, ਆਪਾਂ ਪਸ਼ੂ ਬੰਨ੍ਹਤੇ, ਟਾਈਮ ਹੋ ਗਿਆ ਸਾਢੇ ਚਾਰ। ਅੱਜ ਸੁਨੇਹਾ ਪਾਤਾ ਨੀਰਾ ਕਿਉਂਕਿ ਧੁੱਪ ਹੈ ਨਹੀਂ ਸੀ ਜ਼ਿਆਦੇ, ਧੁੱਪ ਛਾਂ ਜੀ ਹੈ। ਤੇ ਮੈਂ ਸੁੱਟਣ ਲੱਗ ਗਈ ਕੂੜਾ, ਤੇ ਸਬਜ਼ੀ ਬਣਾਵਾਂਗੇ ਅੱਜ ਤੋਰੀਆਂ। ਕਿਉਂ ਵੀ ਕਿੱਥੇ ਜਾਣਾ ਹੁਣ ਤੂੰ? ਸਕੂਲ ਪ੍ਰੀਤ ਕੋਲ ਪੜ੍ਹਨ ਜਾਣਾ ਕਿ ਖੇਡਣਾ?
ਦੋਨੋਂ ਕੁਛ ਹੀ।
ਦੋਨੋਂ ਕੁਛ ਹੀ। ਕਾਪੀਆਂ ਲੈ ਕੇ ਜਾਏਗਾ ਤੇ ਫੇਰ ਪੜ੍ਹੇਗਾ ਵੀ ਗੱਪੀ।
ਹੂੰ।
ਹੂੰ ਬੋਲਦਾ ਨਹੀਂ,
ਫੋਟੋ ਮੈਂ ਮੰਗਾ ਲੂੰ।
ਫੋਟੋਆਂ ਮੰਗਾ ਲਊ
ਹੂੰ।
ਤੇ ਕੰਮ ਕਰ ਹੀ ਲਿਓ ਉੱਥੇ ਬਹਿ ਕੇ ਤੁਸੀਂ, ਕਾਪੀਆਂ ਲੈ ਜਾ। ਕਿੰਨੀਆਂ ਕਾਪੀਆਂ ਦਿੱਤਾ?
ਤਿੰਨ ਦਾ।
ਤਿੰਨ ਦਾ। ਹੋਰ ਪੁੱਤ ਕੰਮ ਆਪ ਲਾਈਟ ਦਾ ਭਰੋਸਾ ਨਹੀਂ ਨਾ ਹੁੰਦਾ, ਜਦੋਂ ਇਹ ਜਿਹਾ ਮੌਸਮ ਹੋਵੇ ਮੀਂਹ ਕਣੀ ਵਾਲਾ, ਆਪਣੇ ਕਦੋਂ ਲਾਈਟ ਭੱਜ ਕੀ ਪਤਾ ਲੱਗਦਾ ਹੈ। ਕੰਮ ਵਾਲਾ ਫਿਕਰ ਨਿਬੇੜ ਦੇ, ਮੁੜ ਕੇ ਖੇਡੀ ਜਾ ਆਰਾਮ ਨਾਲ, ਕੰਮ ਨਿਪ ਕਰ ਲਿਆ ਜਦੋਂ।
ਕੋਈ ਨਹੀਂ।
ਹੋਰ ਕਿੰਨੇ ਕੁ ਜਵਾਕ ਆਏ ਸੀ ਅੱਜ?
ਵਾਹਵਾ ਹੀ ਸੀ।
ਸਾਰੇ ਆਏ ਸੀ?
ਲਓ ਜੀ, ਸਬਜ਼ੀ ਆਪਣੀ ਹੋ ਗਈ ਆ ਰੈਡੀ ਤੇ ਕੱਦੂ ਦੀ ਸਬਜ਼ੀ ਬਣਾਈ ਅੱਜ ਆਪਾਂ। ਤੇ ਇੱਧਰ ਮੈਂ ਧਰਤਾ ਜੀ ਦੁੱਧ ਗਰਮ, ਧਾਰਾਂ ਆਪਾਂ ਕੱਢ ਲਿਆ। ਤੇ ਜਸ਼ਨਾ ਵਗ ਗਿਆ ਜੀ ਆਪਣਾ ਪਿੰਡ। ਮੈਂ ਜਾਣਾ ਪਿੰਡ ਪਿੰਡ ਐ ਕਰੀ ਗਿਆ ਤੇ ਵਗ ਗਿਆ ਜੀ ਪਿੰਡ ਖੇਡਣ ਪ੍ਰੀਤ ਹੋਰੀਆਂ ਨਾਲ। ਤੇ ਮੰਮੀ ਪਿਆਈ ਜਾਂਦੇ ਜੀ ਪਸ਼ੂਆਂ ਨੂੰ ਪਾਣੀ। ਦੇਖੋ ਪਸ਼ੂਆਂ ਨੇ ਕਿੰਨਾ ਕੱਟੀਆਂ ਨੇ ਹਰਾ ਡੋਲਿਆ ਥੱਲੇ।
ਟਾਂਬਾਂ ਨਾ ਪਈਆਂ ਹੁਣ।
ਹੋਰ ਕੀ ਹੈ, ਜ਼ਿਆਦੇ ਹਰਾ ਮਿਲਣ ਲੱਗ ਗਿਆ। ਤੂੜੀ ਹੋਵੇ ਫਿਰ ਤਾਂ ਨਾ ਡੋਲਣ ਜਮਾਂ ਵੀ। ਬਾਹਲਾ ਹਰਾ ਮਿਲਣ ਲੱਗ ਗਿਆ, ਹੁਣ ਇਹ ਚਾਂਬਲ ਗਈਆਂ। ਲੋ ਜੀ, ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ। ਇੱਧਰ ਵਧੀਆ ਲੱਗਦੀ ਹਵਾ ਹਨਾ,
ਇਹ ਤਾਂ ਮੁਰਗੀ ਹੁੰਦੀ ਆ, ਉਹ ਚੋਲਾ ਪੈਂਦਾ ਗਾ।
ਉੱਥੇ ਲੱਗਦੀ ਨਹੀਂ ਆਪਣੇ ਪਰਾਂ।
ਹਵਾ ਤਾਂ ਮਾੜੀ ਮਾੜੀ ਚੱਲੀ ਜਾਂਦੀ ਹੈ।
ਹਵਾ ਤਾਂ ਠੰਡੀ ਚੱਲਦੀ ਹੈ।
ਮੀਂਹ ਪਾਇਆ ਇਹਨੂੰ ਬਸ ਨੇ।
ਪਾਇਆ ਪਤਾ ਨਹੀਂ ਆਦੇ ਉਧਰ ਮਾਨਸਾ ਕਰਨੀ, ਆਪਣੇ ਤਾਂ ਨਹੀਂ ਆਇਆ। ਇੱਥੇ ਆਇਆ ਸੀਗਾ ਵੀ ਅੱਜ ਆਊਗਾ, ਪੂਰਾ ਬਣਿਆ ਸੀ ਬੱਦਲ ਤਾਂ।
ਸੜਕ ਕਿੰਨੀਆਂ ਹੁੰਦੀਆਂ ਸੀ ਘਟਾਂ ਚੜ੍ਹ ਚੜ੍ਹ ਕੇ।
ਤੇ ਹੋਰ ਤੜਕੇ ਰੋਟੀ ਪਕਾਉਂਦਾ ਸੀ ਆਪਾਂ, ਮਾੜੀਆਂ ਮਾੜੀਆਂ ਡਿੱਗਦੀਆਂ ਸੀ ਨਾ ਕਣੀਆਂ ਜੀ।
ਆਏ ਸੀ ਵੀ ਆਊਗਾ ਬੱਦਲ ਐਡੇ ਭਾਰੀ ਉੱਤੇ ਆਉਂਦੇ ਸੀ।
ਹੂੰ ਹੁਣ ਤਾਂ ਰੱਬ ਸਾਫ਼ ਹੋ ਰਿਹਾ ਜੀ ਜਮਾਂ,
ਉਹ ਹੱਥ ਨੂੰ ਬਣ ਜੇ ਤਾਂ ਫਿਰ।
ਕੋਈ ਪਤਾ ਨਹੀਂ ਰਾਤ ਨੂੰ ਆ ਜੇ।
ਹੋਰ ਹੁਣ ਪਾਉਂਦਾ ਨਹੀਂ ਲੋੜ ਆ।
ਤੇ ਹੋਰ ਹੁਣ ਮੰਗਦੇ ਆ ਮੀਂਹ ਪਾ ਦੇ, ਮੀਂਹ ਪਾ ਦੇ, ਪਾਉਂਦਾ ਨਹੀਂ। ਜਦੋਂ ਨਹੀਂ ਚੱਲ ਲੋੜ ਹੁੰਦੀ ਨਾ, ਜਦੋਂ ਐ ਹੁੰਦਾ ਵੀ ਹੁਣ ਨਾ ਪਾਵੇ ਫਸਲ ਖਰਾਬ ਹੋਊਗੀ, ਉਦੋਂ ਪਾਉਂਦਾ ਰੱਬ।
ਇੱਥੇ ਹਾੜ ਜੇ ਸਭ ਸੁੱਕੇ ਪਾ।
ਹੋਰ ਐਤਕੀ ਤਾਂ ਆਪਣੇ ਤਾਂ ਜਮਾਂ ਹੀ ਸੁੱਕੇ ਹੀ ਹੈ। ਉਦੋਂ ਆ ਗਿਆ ਬਸ ਜਿਹੜਾ ਆ ਗਿਆ, ਦੋ ਉਂਗਲਾਂ।
ਨੀਰਾ ਭਰਨਾ ਉਹ ਪਤਾ ਨਹੀਂ ਕਿਵੇਂ ਵਰ ਗਿਆ।
ਹੂੰ
ਕਿੱਥੇ ਦਾ ਡਬੋਈ ਜਾਂਦਾ, ਕਿੱਥੇ ਤੈਨੂੰ ਪਤਾ ਮੀਂਹ ਬਣਾ ਮਰੀ ਜਾਂਦੇ।
ਤੇ ਹੋਰ ਜਿੱਥੇ ਪਾਇਆ ਉੱਥੇ ਤਾਂ ਬਹੁਤ ਪਾਇਆ, ਦਿੱਲੀ ਦੁੱਲੀ ਕਰਨੀ ਇੱਧਰ ਬਹੁਤ ਪਾਇਆ ਮੀਂਹ।
ਦਿੱਲੀ ਤਾਂ ਡਬੋਈ ਦਿੱਤੀ ਆ ਤੇ
ਹੂੰ
ਦਿੱਲੀ ਤੇ ਹੋਰ ਜਿਹੜੇ ਹੋਰ ਵੱਡੇ ਜ਼ਿਲ੍ਹੇ ਨੇ ਸਾਰੇ ਪਾ ਬੇਰੁੱਤ ਆਊਗਾ।
ਹੂੰ ਬੇਰੁੱਤਾ ਹੀ ਆਊਗਾ ਬਸ। ਲੋੜ ਤਾਂ ਹੁਣ ਆਖਦੇ ਰੱਬਾ, ਗਰਮੀ ਤਾਂ ਹੋਣਾ ਇੰਨੀ ਚੱਲ।
ਕੁੜੀ ਜਿੰਨੇ ਚ ਭੱਜ ਲਿਆਈ।
ਚਲੋ ਜੀ, ਲਓ ਜੀ, ਰੋਟੀ ਲਈ ਬਣਾ ਆਪਾਂ। ਮੈਂ ਤਾਂ ਰੋਟੀ ਬਣਾਉਣ ਲੱਗ ਗਈ ਤੇ ਭੁੱਲ ਹੀ ਗਈ, ਮੈਂ ਕਿਹਾ ਮੈਂ ਬਲੌਗ the we and ਕਰਨਾ। ਤੇ ਚਲੋ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਟਾਈਮ ਹੋ ਗਿਆ ਜੀ ਸਾਢੇ ਸੱਤ, ਅੱਠ ਵੱਜਣ ਚ ਵੀਹ, ਅੱਠ ਵੱਜਣ ਦੇ ਵਿੱਚ ਵੀਹ ਕੁ ਮਿੰਟ ਰਹਿ ਗਏ। ਤੇ ਲਓ ਜੀ, ਇੱਧਰ ਆਪਾਂ ਚੀੜ ਰੱਖੇ ਚੁੱਬੜ, ਚੁੱਬੜ ਖਾ ਲਓ ਜੀ ਸਾਰੇ ਜਣੇ। ਲੈ ਜਾਓ ਜੀ, ਜਿਹਨੇ ਲੈ ਕੇ ਜਾਣਾ, ਮੋਸਟ welcome ਸਾਰਿਆਂ ਦਾ। ਬਹੁਤ ਜ਼ਿਆਦਾ ਚੁੱਬੜਾ ਗੱਟਾ ਲਿਆਉਂਦੇ ਲਿਆਉਂਦੇ ਹੁੰਦੇ ਡੈਡੀ ਭਰ ਕੇ, ਇੰਨੇ ਲੈਂਦੇ ਚੁੱਬੜ। ਤੇ ਰੋਟੀ ਨਾਲ ਬਾਹਲੇ ਸਵਾਦ ਲੱਗਦੇ, ਬਹੁਤ ਟੇਸਟ ਲੱਗਦੇ ਰੋਟੀ ਨਾਲ ਨਾ। ਰੋਟੀ ਤਾਂ ਘੱਟ ਖਾਈਦੀ ਹੈ, ਚੁੱਬੜ ਜ਼ਿਆਦਾ ਖਾਈਦੀ ਹੈ, ਢਿੱਡ ਭਰ ਜਾਂਦਾ ਵਧੀਆ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਕਰਿਓ ਲਾਈਕ, ਤੇ ਲਾਈਕ ਸ਼ੇਅਰ ਕਮੈਂਟ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਜਿਹੜੀਆਂ ਐਡ ਚੱਲਦੀਆਂ ਉਹਨਾਂ ਨੂੰ ਸਕਿੱਪ ਨਾ ਕਰਿਆ ਕਰੋ, ਤਾਂ ਕਿ ਆਪਣੇ ਦਸ ਡਾਲਰ ਹੋ ਜਾਣ ਜੀ ਜਲਦੀ ਤੋਂ ਜਲਦੀ ਕੰਪਲੀਟ। ਤੇ ਬਸ ਜੀ, ਮੰਮੀ ਗਏ ਆ ਨਹਾਉਣ ਤੇ ਫਿਰ ਮੈਂ ਜਾਣੀ ਆ ਨਹਾਉਣ, ਫਿਰ ਖਾਵਾਂਗੇ ਰੋਟੀ। ਇੰਨੇ ਜਸ਼ਨ ਦੇ ਡੈਡੀ ਆ ਜਾਣਗੇ, ਉਹ ਗਏ ਦੁੱਧ ਪਾਉਣ, ਨਾਲੇ ਜਸ਼ਨ ਪਿੰਡ ਗਿਆ, ਉਹਨੂੰ ਲੈ ਕੇ ਆਉਣਗੇ। ਹਜੇ ਜਸ਼ਨ ਨਹਾਊਗਾ ਤੇ ਹੁਣ ਉਹਨੂੰ ਮੈਂ ਆਪ ਨਵਾਉਣੀ ਹੁੰਦੀ ਹਾਂ, ਕਿਉਂਕਿ ਸਾਬਣ ਦਿੱਤੀ ਹੈ ਡਾਕਟਰ ਨੇ। ਉਹਦੇ ਖੁਰਕ ਖੁਰਕ ਜੀ ਸੀਗੀ ਨਾ ਜਿਹੜੀ, ਸਾਰੇ ਰਾ ਇੱਥੇ ਰੈਸ਼ਸ ਜੀ ਹੋਰ ਹੀ ਹੋਈ ਪਈ ਸੀਗੀ, ਮੂੰਹ ਸਾਰਾ ਭਰਿਆ ਪਿਆ ਸੀਗਾ। ਤੇ ਮੈਂ ਹੁਣ ਮੈਂ ਨਵਾਉਣੀ ਹੁੰਦੀ ਉਹਨੂੰ, ਅੱਗੇ ਤਾਂ ਆਪ ਨਹਾ ਲੈਂਦਾ ਸੀ। ਮੈਂ ਇਹਨੂੰ ਆਇਆ, ਮੈਂ ਕਿਹਾ ਚੱਲ ਮੇਰੇ ਨਹਾਉਣ ਤੋਂ ਪਹਿਲਾਂ ਪਹਿਲਾਂ ਆ ਜੇ, ਫਿਰ ਉਹ ਨਵਾਉਣੇ ਆ। ਹੁਣ ਆਪ ਬਰੋਬਰ ਦਾ ਹੋ ਰਿਹਾ, ਜਦੋਂ ਐ ਪਾਣੀ ਪਾਉਣੇ ਆ ਤੇ ਸਾਰੇ ਕੱਪੜੇ ਗਿੱਲੇ ਹੋ ਜਾਂਦੇ, ਸਾਬਣ ਸੁਬਣ ਪੈ ਜਾਂਦੀ ਉੱਤੇ ਹਨਾ। ਤੇ ਮੈਂ ਕਿਹਾ ਚੱਲ ਆ ਜੇ, ਚੱਲ ਪਹਿਲਾਂ ਉਹਨੂੰ ਨਵਾ ਦੂੰਗੀ, ਫੇਰ ਨਹਾਉਂਗੀ ਮੈਂ ਆਪ। ਤੇ ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ। ਤੇ ਪਲੀਜ਼ ਸਾਰੇ ਜਣੇ ਫੁੱਲ ਸਪੋਰਟ ਕਰੋ ਜੀ, ਹੱਸਦੇ ਰਹੋ, ਬਸਦੇ ਰਹੋ ਤੇ ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ। ਤੇ ਮਿਲਦੇ ਆ ਜੀ ਆਪਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਦੇ ਨਾਲ ਜੀ। Bye bye.